ਫਿਰ ਅਠਾਰਾਂ ਟਰੱਕ ਇਸ ਗੁਰਦੁਆਰਾ ਸਾਹਿਬ ਤੋਂ ਵੱਡੇ ਟ੍ਰੇਲਰ ਵੀ ਭਰ ਕੇ ਗਏ। ਅੱਜ ਫਿਰ ਬਾਰਾਂ ਤੇਰਾਂ ਗੱਡੀਆਂ ਜਿਹੜੀਆਂ ਹੈਗੀਆਂ ਉਹ ਜਾ ਰਹੀਆਂ, ਪਰ ਉਹਨਾਂ ਦੇ ਵਿੱਚ ਇੱਕ ਬਹੁਤ ਪੁਰਾਣੀ ਗੱਡੀ ਹੈ ਜਿਹੜੀ ਖਾਸ ਆਕਰਸ਼ਣ ਦਾ, ਖਿੱਚ ਦਾ ਕੇਂਦਰ ਬਣਦੀ ਹੈ। ਤੁਹਾਡਾ ਨਾਂ ਕੀ ਆ?
ਜਸਵਿੰਦਰ ਸਿੰਘ ਵੀਰੇ, ਪਿੰਡ ਸੁਖਰਾਮਪੁਰ ਟੱਪਰੀਆਂ।
ਕਿਹੜਾ ਪਿੰਡ ਤੁਹਾਡਾ? ਤੇ ਇਹ ਤੁਹਾਡੀ ਗੱਡੀ ਆ?
ਹਾਂਜੀ ਜੀ, ਮੇਰੇ ਦਾਦਾ ਜੀ ਦੀ ਗੱਡੀ ਹੈ ਜੀ ਇਹ।
ਇਹ ਅੱਜ ਇਸ ਲਾਈਨ 'ਚ ਖੜੀ ਹੈ, ਇਹ ਇਹ ਚਾਰਾ ਲੈ ਕੇ ਜਾ ਰਹੀ ਹੈ?
ਹਾਂਜੀ, ਚਾਰਾ ਲੈ ਕੇ ਜਾ ਰਹੀ ਹੈ।
ਕਿੰਨਾ ਮਾਡਲ ਆ ਵੀਰ ਇਹ?
ਇਹ ਉੱਨੀ ਸੌ ਸਤਾਹਠ ਮਾਡਲ ਆ ਜੀ।
ਸਤਾਹਠ।
ਸਤਾਹਠ ਜੀ।
ਤੁਹਾਡੀ ਡੇਟ ਆਫ ਬਰਥ ਕੀ ਹੈ? ਜਨਮ ਤੁਹਾਡਾ ਸੰਨ ਸਾਲ?
ਮੇਰੀ ਉੱਨੀ ਸੌ ਅਠਾਨਵੇਂ। ਇਹ ਇਹ ਮੇਰੇ ਫਾਦਰ ਸਾਹਿਬ ਤੋਂ ਵੀ ਪਹਿਲਾਂ ਦੀ ਹੈ ਇੱਕ ਸਾਲ।
ਤੁਹਾਡੀ ਅਠਾਨਵੇਂ ਤੇ ਸਤਾਹਠ। ਅੱਛਾ।
ਇਹ ਮੇਰੇ ਦਾਦਾ ਜੀ ਦੀ ਗੱਡੀ ਹੈ ਜੀ।
ਤਾਂ ਵੀਰ ਜੀ, ਬਜ਼ੁਰਗਾਂ ਨੂੰ ਵੀ ਨਹੀਂ ਲੋਕ ਸਾਂਭਦੇ, ਉਹ ਕਹਿੰਦੇ ਵੀ ਓਲਡ ਏਜ ਹੋਮ 'ਚ ਲੋਕ ਬਜ਼ੁਰਗ ਘੁੰਮ ਰਹੇ ਆ, ਤੇ ਤੁਸੀਂ ਆਪਣੇ ਨਿਸ਼ਾਨੀ ਵੀ ਸਾਂਭ ਕੇ ਰੱਖੀ ਹੋਈ ਆ।
ਹਾਂਜੀ, ਬਿਲਕੁਲ ਜੀ। ਹਾਂਜੀ, ਸ਼ੌਂਕੀਆ ਤੌਰ 'ਤੇ ਰੱਖੀ ਹੋਈ ਹੈ, ਦਾਦਾ ਜੀ ਨਿਸ਼ਾਨੀ ਰੱਖੀ ਹੋਈ ਹੈ ਜੀ, ਘਰੇ ਖੜ੍ਹੀ ਹੈ।
ਅੱਛਾ।
ਹਾਂਜੀ, ਸੇਵਾ ਵਾਸਤੇ ਜਾਂਦੀ ਹੈ ਜਿੱਥੇ ਵੀ ਲੋੜ ਪੈ ਜਾਵੇ।
ਨਹੀਂ, ਘਰੇ ਖੜੀ ਆ ਤੇ ਪੂਰੀ ਚਾਲੂ ਹਾਲਤ 'ਚ
ਚਾਲੂ ਹਾਲਤ 'ਚ ਆ ਜੀ, ਚਾਲੂ ਹਾਲਤ 'ਚ।
ਆ। ਤੇ ਮੁੰਡੇ ਤਾਂ ਅੱਜ ਕੱਲ੍ਹ ਕਹਿੰਦੇ ਵੀ ਨਹੀਂ ਜੀ, ਮੈਨੂੰ ਤਾਂ ਪਾਵਰ ਸਟੀਅਰਿੰਗ ਚਾਹੀਦਾ, ਮੇਥੋਂ ਨਹੀਂ ਇਹ ਵੱਡੀਆਂ ਚੀਜ਼ਾਂ ਚੱਲਦੀਆਂ ਇੱਦਾਂ।
ਲੋਕ ਕਹਿੰਦੇ ਆ ਪਾਵਰ ਸਟੀਅਰਿੰਗ ਕਰਾ ਲਾ, ਪਰ ਨਹੀਂ, ਉੱਦਾਂ ਹੀ ਚਲਾਈ ਆ, ਪਹਿਲਾਂ ਵਾਲੀ ਹਾਲਤ ਵਿੱਚ ਚਲਾ ਰਹੇ ਅਸੀਂ। ਕੋਈ ਵੀ ਲੋਕ ਕਹਿੰਦੇ ਆ ਵੇਚ ਦਿਓ, ਅਸੀਂ ਇੰਨੇ ਪੈਸੇ ਦੇ ਦਾਂਗੇ, ਸੱਤ ਲੱਖ ਦੇ ਦਾਂਗੇ, ਅੱਠ ਲੱਖ ਦੇ ਦਾਂਗੇ।
ਇਹ ਤਾਂ ਹੁਣ ਵੀ
ਹੁਣ ਵੀ ਜੀ। ਅਤੇ ਅੰਮ੍ਰਿਤਸਰ ਤੋਂ ਇੱਕ ਸਰਦਾਰ ਜੀ ਆਏ ਤੇ ਉਹਨਾਂ ਨੇ ਚੈੱਕ ਫੜਾ ਦਿੱਤਾ ਤਾ, ਕਹਿੰਦੇ ਭਰ ਲਓ। ਅਮੈਰੀਕਾ ਤੋਂ ਆਏ ਤੇ ਉਹ
ਚੈੱਕ ਫੜਾ ਤਾਂ ਜਿੰਨਾ ਮਰਜ਼ੀ ਭਰ ਲਓ।
ਫੜਾ ਦਿੱਤਾ ਤਾ ਜੀ। ਅਸੀਂ ਹੈੱਡ 'ਤੇ ਆਏ ਹੋਏ ਸੀ, ਟਿੱਬੀ ਸਾਹਿਬ ਮੱਥਾ ਟੇਕਣ ਆਏ, ਉਹ ਬਾਬਾ ਜੀ ਨੇ ਗੱਡੀ ਦੇਖ ਲਈ ਅਤੇ ਉਹਨਾਂ ਨੇ ਕਹਿ ਤਾ ਵੇਚਣੀ, ਮੈਂ ਕਿਹਾ ਨਹੀਂ। ਫਿਰ ਉਹਨੇ ਚੈੱਕ ਬੁੱਕ ਫੜਾ ਦਿੱਤੀ, ਕਹਿੰਦੇ ਭਰ ਲਾ, ਮੈਂ ਕਿਹਾ ਨਹੀਂ ਜੀ।
ਬਾਈ ਅੰਦਰੋਂ ਦੇਖੀ ਜਰਾ, ਸੋ ਅੰਦਰੋਂ ਵੀ ਗੱਡੀ ਨੂੰ ਦਿਖਾਉਨੇ ਆ ਤੁਹਾਨੂੰ ਕਿ ਕਿਸ ਤਰ੍ਹਾਂ ਹਿਸਾਬ ਆ। ਇੰਟੀਰੀਅਰ ਤੁਸੀਂ ਇਹਦਾ ਚੇਂਜ ਕਰਿਆ ਕਿ ਉਦਾਂ ਦੀ? ਇਹਦੇ ਚੜ੍ਹਨਾ ਵੀ ਬਾਈ ਔਖਾ, ਫੁੱਟ ਰੈਸਟ ਵੀ ਬਹੁਤਾ ਹੀ ਉੱਚਾ ਹੈ
ਹਾਂਜੀ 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 ਹਾਂਜੀ।
ਤੇ ਕੈਬਨ ਵੀ ਬਹੁਤ ਛੋਟਾ ਹੈ ਨਾ।
ਕੈਬਨ ਛੋਟਾ ਜੀ ਇਹਦਾ। ਜਗ੍ਹਾ ਦੇਖ ਰਹੇ ਆ, ਇੱਥੇ ਪੁਲੀ ਪਈ ਕਰਦੇ ਸੀ ਪਹਿਲਾਂ ਵਾਲੇ ਟਾਈਮ।
ਪੁਲੀ ਨਾਲ ਸਟਾਰਟ ਹੁੰਦੀ ਸੀ ਇਹ ਇੱਥੋਂ?
ਪਹਿਲਾਂ ਵਾਲੇ ਟਾਈਮ 'ਚ ਪੁਲੀ ਨਾਲ ਸਟਾਰਟ ਹੋਏ ਕਰਦੇ ਸੀ, ਜਿਵੇਂ ਬੈਟਰਾ ਡਾਊਨ ਹੋ ਜਾਂਦਾ ਤਾ ਜਿਵੇਂ, ਫਿਰ ਪੁਲੀ ਨਾਲ ਖਿੱਚੇ ਕਰਦੇ ਤੇ ਜੀ।
ਹਾਂ ਹਾਂ।
ਵੀਹ ਦਿਨ ਇਹ ਗੱਡੀ ਟਰਾਂਸਪੋਰਟ ਨਗਰ ਖੜ੍ਹੀ ਰਹੀ। ਮੈਂ ਕਹਿੰਦਾ ਪੈਂਤੀ ਤੋਂ ਚਾਲੀ ਮਿਸਤਰੀ ਆ ਗਏ, ਕਿਸੇ ਦੇ ਸਮਝ ਮਾ ਨਹੀਂ ਆਈ ਇਹ ਗੱਲਬਾਤ।
ਬਜ਼ੁਰਗ ਮਿਸਤਰੀ ਲਿਆਉਣਾ ਸੀ ਨਾ ਫਿਰ ਤੁਸੀਂ।
ਬਜ਼ੁਰਗ ਮਿਸਤਰੀ ਆ ਜੀ, ਗੁਰਪ੍ਰੀਤ ਮਿਸਤਰੀ, ਸਾਡੇ ਰੋਪੜ ਦੇ ਬਹੁਤ ਮਸ਼ਹੂਰ ਆ, ਅਤੇ ਉਹਨਾਂ ਨੇ ਇਹ ਗੱਡੀ ਤਿੰਨ ਘੰਟੇ ਦੇ ਵਿੱਚ ਵਿੱਚ ਉਹਨਾਂ ਨੇ ਸਟਾਰਟ ਕਰਤੀ।
ਅੱਛਾ,
ਹਾਂਜੀ, ਪੰਦਰਾਂ ਦਿਨ ਗੱਡੀ ਇਹ ਟਰਾਂਸਪੋਰਟ ਨਗਰ ਖੜ੍ਹੀ ਰਹੀ, ਕਿਸੇ ਮਿਸਤਰੀ ਤੇ ਮਤਲਬ ਠੀਕ ਨਹੀਂ ਹੋਈ।
ਮਤਲਬ ਇਹ ਬੰਦਾ ਵੀ ਤੁਹਾਨੂੰ ਉਹ ਟਾਈਮ ਦੇ ਲਿਆਉਣਾ ਪਿਆ।
ਹਾਂਜੀ ਹਾਂਜੀ, ਉਹ ਟਾਈਮ ਦਾ ਬੰਦਾ ਮੈਨੂੰ ਚੱਕ ਕੇ ਲਿਆਉਣੇ ਪਏ ਉਹਨਾਂ ਨੂੰ, ਅੰਕਲ ਜੀ ਨੂੰ।
ਮੈਂ ਇਹ ਪਿਛਲੀ ਵਾਰੀ ਇੱਥੇ ਦੇਖਿਆ ਨਾ, ਜਦੋਂ ਇੱਥੋਂ ਸੇਵਾ ਜਾਣੀ ਸੀ, ਮੈਂ ਇੱਕ ਬਜ਼ੁਰਗਾਂ ਨੂੰ ਟਰੱਕ ਨੂੰ ਮੱਥਾ ਟੇਕਦੇ ਦੇਖਿਆ। ਉਹਨਾਂ ਨੇ ਗੱਡੀ ਕੋਲ ਆਏ, ਮੱਥਾ ਟੇਕਿਆ, ਅਰਦਾਸ ਕੀਤੀ, ਫੇਰ ਉਹ ਬੈਠੇ।
ਉਸੂਲ ਤਾਂ ਇਹੀ ਹੈ ਜੀ, ਇਹ ਸਾਡੀ ਜੀ ਰੋਜੀ ਰੋਟੀ ਆ। ਕੋਈ ਵੀ ਜਿਵੇਂ ਦੁਕਾਨਦਾਰ ਆ, ਉਹ ਵੀ ਆਪਣੀ ਧੂਪ ਬੱਤੀ ਕਰਦਾ ਸਵੇਰੇ ਉੱਠ ਕੇ, ਅਸੀਂ ਪਹਿਲਾਂ ਕੱਪੜਾ ਮਾਰਦੇ, ਫਿਰ ਤੇਲ ਪਾਣੀ ਚੈੱਕ ਕਰਨਾ, ਪਰਮਾਤਮਾ ਦਾ ਨਾਮ ਲੈ ਕੇ ਤਾਂ ਸਟਾਰਟ ਕਰਨਾ ਇਹਨੂੰ।
ਪਾਵਰ ਸਟੀਅਰਿੰਗ ਆ ਵੈਸੇ ਤਾਂ?
ਨਹੀਂ ਜੀ, ਇਹ ਸਾਦੀ ਆ।
ਇਹ ਵੀ ਸਾਦੀ ਆ?
ਇਹ ਵੀ ਸਾਦੀ ਆ। ਉਹ ਮੇਰਾ ਲੜਕਾ ਨਹੀਂ ਚਲਾ ਰਿਹਾ ਇਹਨੂੰ।
ਅੱਛਾ।
ਉਹ ਕਹਿੰਦਾ ਮੈਂ ਤਾਂ ਪਾਵਰ ਵਾਲੀ ਚਲਾਉਣੀ ਆ।
ਫਿਰ ਇਹ ਮੁੰਡੇ ਬਾਰੇ ਕੀ ਕਹੋਗੇ, ਹੁਣ ਵੀ ਇਹ ਦਾਦੇ ਵਾਲੀ ਗੱਡੀ ਢੂਈ ਫਿਰਦਾ?
ਇਹਦੀ ਮੇਰੇ ਵਾਲੀ ਆਦਤ ਹੈ ਜੀ।
ਜਦ ਰੋਡ ਤੇ ਚੱਲਦੀ ਹੈ ਇਹ, ਕੋਈ ਪੰਜਾਹ ਲੱਖ ਦਾ ਟਰੱਕ ਆ, ਕੋਈ ਸੱਤਰ ਲੱਖ ਦਾ, ਲੋਕ ਉਹਨੂੰ ਨਹੀਂ ਦੇਖਦੇ। ਕਾਰ ਵਿੱਚ ਜਾਂਦੇ ਜਾਂਦੇ ਮੁੜ ਕੇ ਦੁਬਾਰਾ ਰੋਕ ਕੇ ਮੈਨੂੰ ਫੋਟੋ ਖਿਚਵਾ ਕੇ ਜਾਂਦੇ ਜੀ।
ਪੰਜਾਬ ਨੇ ਇਸ ਸਾਲ ਦੇ ਵਿੱਚ ਹੜ੍ਹਾਂ ਦੀ ਮਾਰ ਝੱਲੀ ਹੈ, ਬਹੁਤ ਕੁਝ ਦੇਖਣ ਨੂੰ ਮਿਲਿਆ। ਲੋਕਾਂ ਨੇ ਦੂਜੇ ਪਾਸੇ ਸੇਵਾ ਦੇ ਵੀ ਹੜ੍ਹ ਲਿਆਂਦੇ, ਬੜੀ ਮਦਦ ਕੀਤੀ ਜ਼ੋਰ ਸ਼ੋਰ ਦੇ ਨਾਲ। ਗੁਰੂ ਘਰ ਵੀ ਇਸ ਸੇਵਾ ਦੇ ਵਿੱਚ ਡਟ ਕੇ ਖਜ਼ਾਨਿਆਂ ਦੇ ਬੂਹੇ ਖੁੱਲ੍ਹੇ, ਅੱਜ ਤੱਕ ਸੇਵਾ ਜਾਰੀ ਹੈ। ਸੋ ਸੇਵਾ ਦੀ ਗੱਲ ਤਾਂ ਹੈ ਹੀ ਬਹੁਤ ਵੱਡੀ, ਪਰ ਇਸ ਸੇਵਾ ਦੇ ਕਾਰਜ ਦੇ ਵਿੱਚ ਅੱਜ ਗੁਰਦੁਆਰਾ ਹੈੱਡ ਦਰਬਾਰ ਕੋਟਪੁਰਾ ਰੋਪੜ ਤੋਂ ਇੱਕ ਵੱਖਰੀ ਤਸਵੀਰ ਮੈਂ ਦੇਖੀ, ਜਿਹੜੀ ਮੈਂ ਖਾਸ ਤੌਰ ਤੇ ਤੁਹਾਡੇ ਤੱਕ ਲਿਆਉਣੀ ਚਾਹੁੰਦਾ। ਗੱਡੀਆਂ ਦੀ ਲਾਈਨ ਖੜ੍ਹੀ ਹੈ ਜਿਸ ਦੇ ਵਿੱਚ ਚਾਰਾ ਜਾ ਰਿਹਾ ਪਸ਼ੂਆਂ ਦੇ ਲਈ। ਇਹ ਚਾਰਾ ਪਹਿਲਾਂ ਬਾਰਾਂ ਟਰੱਕ, ਫਿਰ ਅਠਾਰਾਂ ਟਰੱਕ ਇਸ ਗੁਰਦੁਆਰਾ ਸਾਹਿਬ ਤੋਂ ਵੱਡੇ ਟ੍ਰੇਲਰ ਵੀ ਭਰ ਕੇ ਗਏ। ਅੱਜ ਫਿਰ ਬਾਰਾਂ ਤੇਰਾਂ ਗੱਡੀਆਂ ਜਿਹੜੀਆਂ ਹੈਗੀਆਂ ਉਹ ਜਾ ਰਹੀਆਂ, ਪਰ ਉਹਨਾਂ ਦੇ ਵਿੱਚ ਇੱਕ ਬਹੁਤ ਪੁਰਾਣੀ ਗੱਡੀ ਹੈ ਜਿਹੜੀ ਖਾਸ ਆਕਰਸ਼ਣ ਦਾ, ਖਿੱਚ ਦਾ ਕੇਂਦਰ ਬਣਦੀ ਹੈ, ਮੈਨੂੰ ਖਾਸ ਲੱਗੀ। ਤਾਂ ਮੈਂ ਬਹੁਤ ਸਾਰੀ ਚੀਜ਼ਾਂ ਪੂਰੇ ਪੰਜਾਬ ਦੇ ਵਿੱਚ ਘੁੰਮ ਕੇ ਜਜ਼ਬਾਤੀ ਤੌਰ 'ਤੇ ਨੋਟ ਕੀਤੀਆਂ, ਕਿਸ ਤਰ੍ਹਾਂ ਲੋਕ ਜਜ਼ਬਾਤਾਂ ਵਿੱਚ ਭਿੱਜ ਕੇ ਇਸ ਸੇਵਾ ਦੇ ਕਾਰਜਾਂ ਵਿੱਚ ਲੱਗੇ ਹੋਏ ਸੀ, ਕਿਤੇ ਕਿਸੇ ਨੂੰ ਰਾਹਤ ਸਮੱਗਰੀ ਪਹੁੰਚਾਉਣ ਦੇ ਵਿੱਚ, ਕਿਤੇ ਆਪਣੇ ਬੰਨਾਂ ਨੂੰ ਬਚਾਉਣ ਦੇ ਵਿੱਚ। ਇਕੱਲੀ ਨੌਜਵਾਨੀ ਨਹੀਂ, ਬਜ਼ੁਰਗ ਵੀ ਨੌਜਵਾਨਾਂ ਵਾਂਗ ਵਿਚਰ ਰਹੇ ਸੀ। ਉਹੀ ਬਜ਼ੁਰਗਾਂ ਦਾ ਚਿਹਰਾ ਜਿੱਦਾਂ ਮੈਂ ਬੰਨਾਂ ਦੇ ਉੱਤੇ ਦੇਖਿਆ ਤਾਂ ਮੈਨੂੰ ਅੱਜ ਇਹ ਟਰੱਕ ਵੀ ਆਪਣੇ ਬਜ਼ੁਰਗਾਂ ਵਰਗਾ ਲੱਗਿਆ ਕਿ ਜਿੱਥੇ ਨੌਜਵਾਨ ਜੁਟੇ ਹੋਏ ਸੀ, ਬਜ਼ੁਰਗ ਜੁਟੇ ਹੋਏ ਸੀ, ਤਾਂ ਅੱਜ ਨਵੀਆਂ ਗੱਡੀਆਂ ਦੇ ਨਾਲ ਪੁਰਾਣੀ ਗੱਡੀ ਵੀ ਖੜ੍ਹੀ ਹੈ। ਸੋ ਇਹ ਗੱਡੀ ਇਹ ਵੀਰ ਹੋਰਾਂ ਦੀ ਹੈ। ਬਾਈ ਜੀ, ਤੁਹਾਡਾ ਨਾਂ ਕੀ ਆ?
ਜਸਵਿੰਦਰ ਸਿੰਘ ਵੀਰੇ, ਪਿੰਡ ਸੁਖਰਾਮਪੁਰ ਟੱਪਰੀਆਂ।
ਕਿਹੜਾ ਪਿੰਡ ਤੁਹਾਡਾ? ਤੇ ਇਹ ਤੁਹਾਡੀ ਗੱਡੀ ਆ?
ਹਾਂਜੀ ਜੀ, ਮੇਰੇ ਦਾਦਾ ਜੀ ਦੀ ਗੱਡੀ ਹੈ ਜੀ ਇਹ।
ਇਹ ਅੱਜ ਇਸ ਲਾਈਨ 'ਚ ਖੜ੍ਹੀ ਹੈ, ਇਹ ਇਹ ਚਾਰਾ ਲੈ ਕੇ ਜਾ ਰਹੀ ਹੈ?
ਹਾਂਜੀ, ਚਾਰਾ ਲੈ ਕੇ ਜਾ ਰਹੀ ਹੈ, ਅਜਨਾਲੇ ਨੂੰ ਲੈ ਕੇ ਚਾਰਾ ਲੈ ਕੇ ਜਾ ਰਹੀ ਹੈ ਜੀ ਇਹ।
ਮੈਂ ਦੇਖਿਆ ਵੀ ਬੰਨਾਂ ਦੇ ਉੱਤੇ ਸਾਡੇ ਬਜ਼ੁਰਗ ਵੀ ਥੈਲੇ ਚੱਕੀ ਫਿਰਦੇ ਸੀ। ਅਸੀਂ ਪੁੱਛਿਆ ਕਿੰਨੀ ਉਮਰ, ਕਹਿੰਦੇ ਸੱਤਰ ਸਾਲ, ਅੱਸੀ ਸਾਲ। ਥੈਲਿਆਂ ਦਾ ਬੋਝ ਉਹਨਾਂ ਉਹਨਾਂ ਨੂੰ ਲੱਗ ਨਹੀਂ ਸੀ ਰਿਹਾ। ਇਹ ਗੱਡੀ ਇਹਨਾਂ ਦੇ ਮੁਕਾਬਲੇ ਪੂਰਾ ਸਮਾਨ ਲੈ ਕੇ ਜਾ ਰਹੀ ਬਰਾਬਰ?
ਪੂਰਾ ਸਮਾਨ, ਬਰਾਬਰ ਸਮਾਨ ਲੈ ਕੇ ਜਾ ਰਹੀ ਹੈ ਜੀ।
ਕਿੰਨਾ ਮਾਡਲ ਆ ਵੀਰ ਇਹ?
ਇਹ ਉੱਨੀ ਸੌ ਸਤਾਹਠ ਮਾਡਲ ਆ ਜੀ।
ਸਤਾਹਠ?
ਸਤਾਹਠ ਜੀ।
ਤੁਹਾਡੀ ਡੇਟ ਆਫ ਬਰਥ ਕੀ ਹੈ? ਜਨਮ ਤੁਹਾਡਾ ਸੰਨ ਸਾਲ?
ਮੇਰੀ ਉੱਨੀ ਸੌ ਅਠਾਨਵੇਂ। ਇਹ ਇਹ ਮੇਰੇ ਫਾਦਰ ਸਾਹਿਬ ਤੋਂ ਵੀ ਪਹਿਲਾਂ ਦੀ ਹੈ ਇੱਕ ਸਾਲ।
ਤੁਹਾਡੀ ਅਠਾਨਵੇਂ ਤੇ ਸਤਾਹਠ। ਅੱਛਾ।
ਇਹ ਮੇਰੇ ਦਾਦਾ ਜੀ ਦੀ ਗੱਡੀ ਹੈ ਜੀ।
ਅੱਛਾ।
ਹਾਂਜੀ।
ਤੇ ਤੁਸੀਂ ਅੱਜ ਤੱਕ ਤੁਹਾਡੇ ਪਰਿਵਾਰ ਕੋਲ ਹੈ?
ਹਾਂਜੀ, ਬਸ ਸ਼ੌਂਕੇ ਤੌਰ 'ਤੇ ਰੱਖੀ ਹੋਈ ਹੈ, ਦਾਦਾ ਜੀ ਨਿਸ਼ਾਨੀ ਰੱਖੀ ਹੋਈ ਹੈ ਜੀ, ਘਰੇ ਖੜ੍ਹੀ ਹੈ ਜੀ।
ਹਾਂਜੀ, ਸੇਵਾ ਵਾਸਤੇ ਜਾਂਦੀ ਹੈ ਜਿੱਥੇ ਵੀ ਲੋੜ ਪੈ ਜਾਵੇ।
ਨਹੀਂ, ਘਰੇ ਖੜੀ ਆ ਤੇ ਪੂਰੀ ਚਾਲੂ ਹਾਲਤ 'ਚ?
ਚਾਲੂ ਹਾਲਤ 'ਚ ਆ ਜੀ, ਚਾਲੂ ਹਾਲਤ 'ਚ।
ਚਾਲੂ ਹਾਲਤ 'ਚ। ਚਲੋ ਬੰਦੇ ਨੇ ਫਿਰ ਵੀ ਸ਼ੌਂਕ ਨੂੰ ਰੱਖੀ ਹੁੰਦੀ ਵੀ ਚਲੋ ਚੱਲਦੀ ਆ, ਪਰ ਤੁਸੀਂ ਤਾਂ ਕੰਮ ਵੀ ਪੂਰਾ ਜ਼ੋਰ ਦਾ ਲੈ ਰਹੇ ਹੋ।
ਪੂਰਾ ਜੀ ਪੂਰਾ, ਸੇਵਾ ਵਾਸਤੇ।
ਅੱਗੇ ਉੱਥੇ ਤਾਂ ਬਈ ਸੜਕਾਂ ਵੀ ਟੁੱਟੀਆਂ ਹੋਈਆਂ, ਉੱਥੇ ਤਾਂ ਨਵੀਆਂ ਗੱਡੀਆਂ ਬੰਦੇ ਰਿਕਮੈਂਡ ਕਰਦੇ ਵੀ ਚਲੋ ਗੱਡੀ ਵਧੀਆ ਹੀ ਲੈ ਕੇ ਜਾਈਏ।
ਹਾਂਜੀ,
ਪੂਰਾ ਉਹ ਸਾਰੇ ਹਾਲਾਤਾਂ ਵਿੱਚ ਲੰਘ ਜੂਗੀ?
ਪੂਰਾ ਜੀ ਪੂਰਾ।
ਸਾਰੇ ਲੰਘ ਜੂਗੀ?
ਹਾਂਜੀ ਹਾਂਜੀ ਹਾਂਜੀ, ਲੰਘ ਜੂਗੀ।
ਤੁਸੀਂ ਇਹ ਲੈ ਕੇ ਚੱਲੇ ਹੋ, ਤੁਸੀਂ ਇਹ ਨਹੀਂ ਆਪਣੇ ਘਰ ਦੇ ਤੋਂ ਡਿਮਾਂਡ ਕਰਦੇ? ਮੁੰਡੇ ਤਾਂ ਅੱਜ ਕੱਲ੍ਹ ਕਹਿੰਦੇ ਵੀ ਨਹੀਂ ਜੀ, ਮੈਨੂੰ ਤਾਂ ਪਾਵਰ ਸਟੀਅਰਿੰਗ ਚਾਹੀਦਾ, ਮੇਥੋਂ ਨਹੀਂ ਇਹ ਵੱਡੀਆਂ ਚੀਜ਼ਾਂ ਚੱਲਦੀਆਂ ਇੱਦਾਂ। ਹੁਣ ਤਾਂ ਮੁੰਡੇ ਪੁਰਾਣੀ ਚੀਜ਼ ਨੂੰ ਉੱਦਾਂ ਘਰੇ ਮੋਟਰਸਾਈਕਲ ਨੂੰ ਵੀ ਹੱਥ ਨਹੀਂ ਪਾਉਂਦੇ ਪੁਰਾਣੇ ਨੂੰ, ਕਹਿੰਦੇ ਮੈਨੂੰ ਤਾਂ ਨਵਾਂ ਲੈ ਕੇ ਦਿਓ, ਤੇ ਤੁਸੀਂ ਇਹ ਲੈ ਕੇ ਚੱਲੇ ਹੋ।
ਨਹੀਂ ਜੀ, ਬਸ ਦਾਦਾ ਜੀ ਨਿਸ਼ਾਨੀ ਆ, ਇਹ ਮੈਂ ਸਾਂਭ ਕੇ ਰੱਖੀ ਹੋਈ ਆ। ਲੋਕ ਕਹਿੰਦੇ ਆ ਪਾਵਰ ਸਟੀਅਰਿੰਗ ਕਰਾ ਲਾ, ਪਰ ਨਹੀਂ, ਉੱਦਾਂ ਹੀ ਚਲਾਈ ਆ, ਪਹਿਲਾਂ ਵਾਲੀ ਹਾਲਤ ਵਿੱਚ ਚਲਾ ਰਹੇ ਅਸੀਂ।
ਤੁਹਾਨੂੰ ਆਪਣੇ ਦਾਦਾ ਜੀ ਨੂੰ ਮਿਲਣ ਦਾ, ਜ਼ਿੰਦਗੀ 'ਚ ਉਹਨਾਂ ਦਾ ਪਿਆਰ ਪਾਉਣ ਦਾ ਮੌਕਾ ਮਿਲਿਆ?
ਹਾਂਜੀ, ਜਦੋਂ ਅਸੀਂ ਛੋਟੇ ਤੇ, ਪਰ ਸੱਤ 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 ਸਾਲ ਦਾ ਤਾ ਜਦ ਮੈਂ, ਉਹਨਾਂ ਦੀ ਡੈਥ ਹੋ ਗਈ ਸੀ ਦੋ ਹਜ਼ਾਰ ਪੰਜ ਵਿੱਚ।
ਹੂੰ ਹੂੰ ਕਿੰਨਾ ਪਿਆਰ ਸੀ ਤੁਹਾਨੂੰ ਉਹਨਾਂ ਨਾਲ?
ਬਹੁਤ ਜੀ।
ਬਹੁਤ ਜ਼ਿਆਦਾ।
ਹਾਂਜੀ ਹਾਂਜੀ
ਇਹ ਯਾਦਾਂ ਜੁੜੀਆਂ ਹੋਈਆਂ ਗੱਡੀ ਨਾਲ। ਉਹ ਮਹਿਕਾਂ ਕਹਿੰਦੇ ਵੀ ਇੱਕ ਮਹਿਕ ਹੁੰਦੀ ਆ ਕਿਸੇ ਦੇ ਮੁੜਕੇ ਦੀ ਜਾਂ ਉਹਨਾਂ ਦੇ ਮਿਲਣ ਦੀ, ਹੈਨਾ?
ਹਾਂਜੀ ਹਾਂਜੀ
ਜੇ ਬੰਦਾ ਕਿਸੇ ਨੂੰ ਮਿਲਦਾ ਤਾਂ ਉਹਨਾਂ ਦੀ ਇੱਕ ਔਰਾ ਹੀ ਹੁੰਦਾ, ਇੱਕ ਮਹਿਕ ਹੁੰਦੀ, ਉਹ ਮਹਿਸੂਸ ਕਰਦੇ ਆ ਇਹਦੇ ਚੋਂ ਅੱਜ ਵੀ?
ਹਾਂਜੀ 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 ਹਾਂਜੀ, ਉਹ ਮਹਿਸੂਸ ਕਰਦੇ ਆ ਜੀ, ਬਹੁਤ ਪਿਆਰ ਆ ਜੀ। ਬਾਕੀ ਮਤਲਬ ਰਹਿ ਨਹੀਂ ਸਕਦੇ, ਪਰਿਵਾਰ ਵੀ ਸਾਰਾ ਨਾਲ ਜੁੜਿਆ ਹੋਇਆ ਜੀ ਗੱਡੀ ਦੇ। ਘਰੇ ਗੱਡੀ ਖੜ੍ਹਦੀ ਆ, ਰਹਿ ਨਹੀਂ ਸਕਦੇ ਗੱਡੀ ਬਿਨਾਂ।
ਹੂੰ
ਬਸ ਜੀ, ਕਈ ਵੀ ਲੋਕ ਕਹਿੰਦੇ ਆ ਵੇਚ ਦਿਓ, ਅਸੀਂ ਇੰਨੇ ਪੈਸੇ ਦੇ ਦਾਂਗੇ, ਸੱਤ ਲੱਖ ਦੇ ਦਾਂਗੇ, ਅੱਠ ਲੱਖ ਦੇ ਦਾਂਗੇ।
ਇਹ ਤਾਂ ਹੁਣ ਵੀ?
ਹੁਣ ਵੀ ਜੀ। ਅਤੇ ਅੰਮ੍ਰਿਤਸਰ ਤੋਂ ਇੱਕ ਸਰਦਾਰ ਜੀ ਆਏ ਤੇ ਉਹਨਾਂ ਨੇ ਚੈੱਕ ਫੜਾ ਦਿੱਤਾ ਤਾ, ਕਹਿੰਦੇ ਭਰ ਲਓ।
ਅੱਛਾ।
ਹਾਂਜੀ, ਅੱਜ ਵੀ ਉਹਨਾਂ ਦਾ ਫੋਨ ਨੰਬਰ ਮੇਰੇ ਕੋਲ ਸੇਵ ਆ ਜੀ।
ਹੂੰ ਹੂੰ ਚੈੱਕ ਫੜਾ ਤਾਂ ਜਿੰਨਾ ਮਰਜ਼ੀ ਭਰ ਲਓ।
ਅਮੈਰੀਕਾ ਤੋਂ ਆਏ ਤੇ ਉਹ। ਫੜਾ ਦਿੱਤਾ ਤਾ ਜੀ। ਅਸੀਂ ਹੈੱਡ 'ਤੇ ਆਏ ਹੋਏ ਸੀ ਯਾਰ ਦੋਸਤ ਇੱਦਾਂ ਹੀ ਘੁੰਮਣ ਵਾਸਤੇ ਗੱਡੀ ਲੈ ਕੇ, ਫਿਰ ਟਿੱਬੀ ਸਾਹਿਬ ਮੱਥਾ ਟੇਕਣ ਆਏ।
ਗੱਡੀ ਲੈ ਕੇ,
ਉਹ ਬਾਬਾ ਜੀ ਨੇ ਗੱਡੀ ਦੇਖ ਲਈ ਅਤੇ ਉਹਨਾਂ ਨੇ ਕਹਿ ਤਾ ਵੇਚਣੀ, ਮੈਂ ਕਿਹਾ ਨਹੀਂ। ਫਿਰ ਉਹਨੇ ਚੈੱਕ ਬੁੱਕ ਫੜਾ ਦਿੱਤੀ, ਕਹਿੰਦੇ ਭਰ ਲਾ, ਮੈਂ ਕਿਹਾ ਨਹੀਂ ਜੀ।
ਫਿਰ ਹੁਣ ਅਸੀਂ ਇਹ ਸਮਝੀਏ ਵੀ ਹੁਣ ਇਹਦੀ ਕੀਮਤ ਕਿਸੇ ਰੁਪਇਆਂ ਵਿੱਚ ਨਹੀਂ ਆਂਕੀ ਜਾ ਸਕਦੀ, ਅਨਮੋਲ ਹੋ ਗਈ।
ਨਹੀਂ ਜੀ ਨਹੀਂ, ਬਿਲਕੁਲ ਬਿਲਕੁਲ ਬਿਲਕੁਲ, ਦਾਦਾ ਜੀ ਦੀ ਨਿਸ਼ਾਨੀ ਹੈ ਜੀ, ਬਿਲਕੁਲ।
ਕਦੇ ਵੀ ਵੇਚਣ ਦਾ ਇਰਾਦਾ ਨਹੀਂ ਤੁਹਾਡਾ?
ਨਹੀਂ ਨਹੀਂ ਜੀ, ਬਿਲਕੁਲ ਵੀ ਨਹੀਂ।
ਥੋੜੀ ਮੈਨੂੰ ਇਹਦੀ ਖਾਸੀਅਤ ਦੱਸੋ ਬਾਈ, ਇਹ ਇਹ ਹੋਲ ਕਾਹਦੇ ਲਈ? ਪਹਿਲਾਂ ਇਹਦਾ ਨਾਮ ਦੱਸੋ ਗੱਡੀ ਦਾ, ਕਿੰਨਾ ਮਾਡਲ ਹੈ ਇਹ, ਕਿਹੜੇ ਨੰਬਰ ਨਾਲ ਇਹਨੂੰ ਜਾਣਿਆ ਜਾਂਦਾ, ਕਿਹੜੇ ਮਾਡਲ ਨਾਲ ਜਾਣਿਆ ਜਾਂਦਾ ਇਹਨੂੰ?
ਇਹ ਉੱਨੀ ਸੌ ਸਤਾਹਠ ਮਾਡਲ ਆ ਜੀ, ਡੀ ਮਾਡਲ।
ਡੀ ਗੱਡੀ।
ਹਾਂਜੀ, ਡੀ ਗੱਡੀ, ਡੀ ਮਾਡਲ, ਡੰਡਾ ਮਾਸਟਰ ਵੀ ਕਹਿ ਲੈਂਦੇ ਤੇ।
ਹੂੰ
ਹਾਂਜੀ, ਅਤੇ ਬਾਕੀ ਜਿਹੜੀ ਇਹ ਜਗ੍ਹਾ ਦੇਖ ਰਹੇ ਆ, ਇੱਥੇ ਪੁਲੀ ਪਈ ਕਰਦੇ ਸੀ ਪਹਿਲਾਂ ਵਾਲੇ ਟਾਈਮ।
ਪੁਲੀ ਨਾਲ ਸਟਾਰਟ ਹੁੰਦੀ ਸੀ ਇਹ ਇੱਥੋਂ?
ਹਾਂਜੀ, ਪਹਿਲਾਂ ਵਾਲੇ ਟਾਈਮ 'ਚ ਪੁਲੀ ਨਾਲ ਸਟਾਰਟ ਹੋਏ ਕਰਦੇ ਤੇ ਜੀ।
ਜਿਵੇਂ ਬੈਟਰਾ ਜਵਾਬ ਦਿੰਦਾ ਨਾ, ਹੈਂਡਲ ਨਾਲ
ਹਾਂ ਹਾਂ
ਜਿਵੇਂ ਬੈਟਰਾ ਡਾਊਨ ਹੋ ਜਾਂਦਾ ਤਾ ਜਿਵੇਂ, ਫਿਰ ਪੁਲੀ ਨਾਲ ਖਿੱਚੇ ਕਰਦੇ ਤੇ ਜੀ।
ਹਾਂਜੀ ਹਾਂਜੀ। ਅੱਛਾ, ਤੇ ਮੋਡੀਫਿਕੇਸ਼ਨਸ ਕੀਤੀਆਂ ਹੁਣ ਤੁਸੀਂ ਚ ਸੈਲਫ ਵਗੈਰਾ?
ਹਾਂਜੀ, ਤਿੰਨ ਜਣੇ। ਹਾਂਜੀ, ਸੈਲਫ ਬੈਟਰੀ ਸਟਾਰਟ ਆ ਜੀ, ਸੈਲਫ ਨਾਲ।
ਹੋਰ ਵੀ ਕੋਈ ਇਹਦੇ ਇੰਜਨ 'ਚ ਮੋਡੀਫਿਕੇਸ਼ਨਸ ਕੀਤੀਆਂ ਤੁਸੀਂ ਬਾਅਦ 'ਚ?
ਹਾਂਜੀ, ਥੋੜ੍ਹਾ ਬਹੁਤਾ ਕਰ ਲੈਂਦੇ, ਫਿਰ ਸਮਾਨ ਦੀ ਥੋੜ੍ਹੀ ਦਿੱਕਤ ਆ ਰਹੀ ਤੀ ਨਾ, ਜਿਵੇਂ ਹੁਣ ਪੁਰਾਣੇ ਬਜ਼ੁਰਗ ਤੇ ਕੋਈ ਮਿਸਤਰੀ ਤੇ ਉਹ ਹੁਣ ਨਹੀਂ ਰਹੇ, ਨਵੇਂ ਮਿਸਤਰੀਆਂ ਨੂੰ ਸਮਝ ਨਹੀਂ ਲੱਗਦੀ, ਵੀਹ ਦਿਨ ਇਹ ਗੱਡੀ ਟਰਾਂਸਪੋਰਟ ਨਗਰ ਖੜੀ ਰਹੀ। ਮੈਂ ਕਹਿੰਦਾ ਪੈਂਤੀ ਤੋਂ ਚਾਲੀ ਮਿਸਤਰੀ ਆ ਗਏ, ਕਿਸੇ ਦੇ ਸਮਝ ਮਾ ਨਹੀਂ ਆਈ ਇਹ ਗੱਲਬਾਤ।
ਕੋਈ ਬਜ਼ੁਰਗ ਮਿਸਤਰੀ ਲਿਆਉਣਾ ਸੀ ਨਾ ਫਿਰ ਤੁਸੀਂ।
ਬਜ਼ੁਰਗ ਮਿਸਤਰੀ ਆ ਜੀ, ਗੁਰਪ੍ਰੀਤ ਮਿਸਤਰੀ, ਸਾਡੇ ਰੋਪੜ ਦੇ ਬਹੁਤ ਮਸ਼ਹੂਰ ਆ, ਤੇ ਉਹਨਾਂ ਨੇ ਇਹ ਗੱਡੀ ਤਿੰਨ ਘੰਟੇ ਦੇ ਵਿੱਚ ਵਿੱਚ ਉਹਨਾਂ ਨੇ ਸਟਾਰਟ ਕਰਤੀ।
ਅੱਛਾ,
ਹਾਂਜੀ, ਪੰਦਰਾਂ ਦਿਨ ਗੱਡੀ ਇਹ ਟਰਾਂਸਪੋਰਟ ਨਗਰ ਖੜੀ ਰਹੀ, ਕਿਸੇ ਮਿਸਤਰੀ ਤੇ ਮਤਲਬ ਠੀਕ ਨਹੀਂ ਹੋਈ।
ਮਤਲਬ ਇਹ ਬੰਦਾ ਵੀ ਤੁਹਾਨੂੰ ਉਹ ਟਾਈਮ ਦੇ ਲਿਆਉਣਾ ਪਿਆ।
ਹਾਂਜੀ ਹਾਂਜੀ, ਉਹ ਟਾਈਮ ਦਾ ਬੰਦਾ ਮੈਨੂੰ ਚੱਕ ਕੇ ਲਿਆਣੇ ਪਏ ਉਹਨਾਂ ਨੂੰ, ਅੰਕਲ ਜੀ ਨੂੰ। ਉਹਨਾਂ ਨੇ ਕਰੀ ਜੀ ਫਿਰ ਇਹ। ਉਹ ਦਾਦਾ ਜੀ ਦੇ ਸਿੱਖੇ ਹੋਏ ਤੇ ਮੇਰੇ ਦਾਦਾ ਜੀ ਵੀ ਇਲੈਕਟ੍ਰੀਸ਼ਨ ਤੇ ਰੋਪੜ ਦੁਕਾਨ ਤੀ, ਪੂਰੇ ਰੋਪੜ 'ਚ ਮਤਲਬ ਉਹੀ ਇਲੈਕਟ੍ਰੀਸ਼ਨ ਦਾ ਇੱਕ ਦੁਕਾਨ ਤੀ ਸਾਡੀ।
ਅੱਛਾ,
ਹਾਂਜੀ, ਉਹਨਾਂ ਦੇ ਸਿੱਖੇ ਹੋਏ ਤੇ ਉਹਨਾਂ ਨੇ।
ਤੇ ਤੁਸੀਂ ਇਹ ਨਹੀਂ ਸੋਚਦੇ ਆ ਤਾਂ ਏਸੀ ਬਈ, ਏਸੀ ਤੋਂ ਬਿਨਾਂ ਬੰਦਾ ਰਹਿੰਦਾ ਨਹੀਂ। ਉਹ ਕਹਿੰਦਾ ਯਾਰ ਵੀ ਗਰਮੀ ਬਹੁਤ ਆ, ਹੁਣ ਵੀ ਮੌਸਮ ਗਰਮੀ ਦਾ ਹੀ ਆ ਫਿਰ ਵੀ। ਤੇ ਤੁਸੀਂ ਹੁਣ ਇਹ ਕੈਬਨ ਇਹਦਾ ਏਸੀ ਤਾਂ ਹੋਣਾ ਨਹੀਂ।
ਨਹੀਂ ਜੀ, ਏਸੀ ਨਹੀਂ ਹੈ ਜੀ, ਇਹ ਖੁੱਲ ਜਾਂਦੇ ਜੀ, ਵਿੰਡੋ ਖੁੱਲ ਜਾਂਦੇ ਜੀ, ਪੁਰਾਣੇ ਜ਼ਮਾਨੇ ਵਾਲੇ।
ਅੱਛਾ ਅੱਛਾ, ਏਸੀ ਹੋ ਆਏ ਹੈ।
ਏਸੀ ਉਹ ਆ ਜੀ, ਉਰੇ ਤੇ ਹਵਾ ਆਉਂਦੀ ਪੂਰੀ।
ਅੱਛਾ, ਹੂੰ ਹੂੰ
ਹਾਂਜੀ ਹਾਂਜੀ ਹਾਂਜੀ। ਮਤਲਬ ਜਦ ਰੋਡ ਤੇ ਚੱਲਦੀ ਹੈ ਇਹ, ਕੋਈ ਪੰਜਾਹ ਲੱਖ ਦਾ ਟਰੱਕ ਆ, ਕੋਈ ਸੱਤਰ ਲੱਖ ਦਾ, ਲੋਕ ਉਹਨੂੰ ਨਹੀਂ ਦੇਖਦੇ।
ਹੂੰ।
ਕਾਰ ਵਿੱਚ ਜਾਂਦੇ ਜਾਂਦੇ ਮੁੜ ਕੇ ਦੁਬਾਰਾ ਰੋਕ ਕੇ ਮੈਨੂੰ ਫੋਟੋ ਖਿਚਵਾ ਕੇ ਜਾਂਦੇ ਜੀ।
ਇਹ ਪੇਂਟ ਵਗੈਰਾ ਤੁਸੀਂ ਦੁਬਾਰਾ ਕਰਾਏ ਸਾਰੇ?
ਹਾਂ ਹਾਂਜੀ ਹਾਂਜੀ ਹਾਂਜੀ, ਇਹ ਪੇਂਟ ਮੈਂ ਆਪੇ ਕੀਤਾ ਜੀ, ਆਪ ਕੀਤਾ ਹੋਇਆ ਮੈਂ। ਹਾਂਜੀ,
ਬਿਲਕੁਲ, ਟਾਇਰ ਟੱਪਾ ਵੀ ਬਿਲਕੁਲ ਤੁਸੀਂ ਯਾਰ ਓਕੇ ਰੱਖਿਆ ਹੋਇਆ ਹੈ।
ਆਪਾਂ ਸਭ ਨਵੇਂ ਆ ਜੀ, ਸਾਰੇ ਟਾਇਰ ਨਵੇਂ ਆ।
ਇਹ ਕੱਪੜਾ ਮਾਰਦੇ ਤੁਸੀਂ ਇਹਨੂੰ ਰੋਜ਼ ਉੱਠ ਕੇ?
ਰੋਜ਼ ਰੋਜ਼ ਕੱਪੜਾ ਉੱਠ ਕੇ ਸਵੇਰੇ ਰੋਜ਼ ਕੱਪੜਾ ਮਾਰਦੇ।
ਅੱਛਾ,
ਹਾਂਜੀ, ਸਾਡੇ ਪਰਿਵਾਰ ਦਾ।
ਅੱਜ ਤਾਂ ਵੀਰ ਜੀ ਬਜ਼ੁਰਗਾਂ ਨੂੰ ਵੀ ਨਹੀਂ ਲੋਕ ਸਾਂਭਦੇ, ਉਹ ਕਹਿੰਦੇ ਵੀ ਓਲਡ ਏਜ ਹੋਮ 'ਚ ਲੋਕ ਬਜ਼ੁਰਗ ਘੁੰਮ ਰਹੇ ਆ, ਤੇ ਤੁਸੀਂ ਆਪਣੇ ਨਿਸ਼ਾਨੀ ਵੀ ਸਾਂਭ ਕੇ ਰੱਖੀ ਹੋਈ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ।
ਇਹ ਇਹ ਪੰਜਾਬ ਦੀ ਖਾਸੀਅਤ ਸਮਝੀਏ ਇਹਨੂੰ ਕਿ ਕਿਹੜੀ ਗੱਲ ਤੁਹਾਨੂੰ ਮੈਂ ਮਜਬੂਰ ਕਰਦੀ ਆ ਵੀ ਤੁਸੀਂ ਇਹ ਗੱਡੀ ਨੂੰ ਰੱਖਣਾ ਹੀ ਰੱਖਣਾ?
ਪੰਜਾਬ ਦੀ ਨੌਜਵਾਨੀ ਦਾ ਖੂਨ ਆ ਇੱਕ ਤਾਂ ਜੀ। ਆਪਾਂ ਹੜ੍ਹਾਂ ਦੇ ਕਿਤੇ ਮਜਬੂਰੀ ਪੈਂਦੀ, ਕਿਤੇ ਵੀ ਲੋੜਵੰਦ ਪੈਂਦੀ, ਸਾਡੇ ਨੌਜਵਾਨ ਉੱਧਰ ਨੂੰ ਹੋ ਜਾਂਦੇ ਆ। ਨਹੀਂ ਉਹ ਦੂਜੇ ਸੂਬਿਆਂ 'ਚ ਦੇਖੇ ਆਪਾਂ, ਲੋਕ ਭੱਜ ਲੈਂਦੇ ਹੋਰ ਪਾਸੇ ਨੂੰ ਬਈ ਪਾਣੀ ਆ ਗਿਆ। ਸਾਡੇ ਨੌਜਵਾਨ ਮੈਨੂੰ ਸਮਝ ਨਹੀਂ ਲੱਗਦੀ, ਉਲਟਾ ਜਿੱਧਰ ਪਾਣੀ ਆਉਂਦਾ ਉੱਧਰ ਨੂੰ ਟਰਾਲੀਆਂ ਲੈ ਕੇ, ਰਾਸ਼ਨ ਲੈ ਕੇ ਸਾਰੇ ਉੱਧਰ ਹੋ ਜਾਂਦੇ। ਅੱਜ ਵੀ ਅਸੀਂ ਵੀ ਚੱਲੇ ਵੇ ਅਜਨਾਲਾ ਜੀ।
ਤੋ ਭਾਜੀ ਤੁਸੀਂ ਤਾਂ ਆਪਣੀ ਜ਼ਿੰਦਗੀ 'ਚ ਦੇਖੀਆਂ ਹੋਣੀਆਂ ਇਹ ਗੱਡੀਆਂ।
ਇਹ ਜੀ ਦੇਖੀਆਂ, ਹਾਂਜੀ।
ਹਾਂ, ਜਰਾ ਇੱਧਰ ਇੱਥੇ ਆ ਜਿਓ ਗੱਡੀ ਦੇ ਉੱਤੇ, ਥੋੜਾ ਦੱਸੋਗੇ ਵੀ ਜਦ ਤੁਹਾਡਾ ਜ਼ਮਾਨਾ ਤੁਹਾਨੂੰ ਬਚਪਨ ਯਾਦ ਕਰਾਉਂਦੀ ਆਪਣਾ?
ਕਰਾਉਂਦੀ ਹੈ ਜੀ, ਬਿਲਕੁਲ ਕਰਾਉਂਦੀ ਹੈ। ਉਦੋਂ ਡੰਡਾ ਮਾਡਲ ਕਿਹਾ ਕਰਦੇ ਇਹਨਾਂ ਦੇ, ਕਿਉਂਕਿ ਆਹ ਡੰਡੇ ਲੱਗੇ ਹੁੰਦੇ ਸੀਗੇ।
ਇਹ ਡੰਡਿਆਂ ਦਾ ਵੈਸੇ ਕੀ ਕੰਮ ਆ?
ਇਹ ਤਾਂ ਜੀ ਉਹਨੂੰ ਸਿਰਫ ਮੇਰਾ ਖਿਆਲ ਡਰਾਈਵਰ ਦੇ ਉਹਦੇ ਲਈ ਆ ਵੀ ਉਹਨੂੰ ਪਤਾ ਲੱਗ ਰਿਹਾ ਸਾਈਡਾਂ ਦਾ।
ਵੀ ਗੱਡੀ ਇੱਥੋਂ ਲੰਘ ਜੂਗੀ, ਹੈ ਨਾ ਜੀ?
ਲੰਘ ਜੂਗੀ, ਹਾਂਜੀ ਹਾਂਜੀ ਹਾਂ, ਇਸ ਕਰਕੇ ਜੀ ਉਦੋਂ ਦੇ ਬਚਪਨ ਦੀ ਪੂਰੀ ਯਾਦ ਕਰਾਉਂਦੀ ਹੈ। ਇਹੀ ਡੀ ਮਾਡਲ ਜਾਂ ਡੰਡਾ ਮਾਡਲ ਗੱਡੀਆਂ ਇਹਨਾਂ ਨੂੰ ਕਹਿੰਦੇ ਸੀਗੇ।
ਟਰਾਂਸਪੋਰਟ ਵੀ ਪੰਜਾਬੀਆਂ ਦਾ ਬਹੁਤ ਵੱਡਾ ਬਿਜ਼ਨਸ ਰਿਹਾ ਨਾ ਜੀ, ਜੇ ਖੇਤੀ ਤੋਂ ਬਾਅਦ ਦੂਜਾ ਨੰਬਰ ਕਹਿ ਲਈਏ ਵੀ ਡਰਾਈਵਰ ਹੀ ਰਹੇ, ਟਰੱਕਿੰਗ 'ਚ ਰਹੇ ਪੰਜਾਬੀ।
ਟਰੱਕਿੰਗ 'ਚ ਰਹੇ ਜੀ। ਹੁਣ ਬਾਹਰ ਵੀ ਚਲੇ ਜਾਓ, ਦੇਖੋ ਕਿਸੇ ਕੰਟਰੀ ਚਲੇ ਜਾਣ, ਉੱਥੇ ਵੀ ਜ਼ਿਆਦਾ ਕਬਜ਼ਾ ਜਿਹੜਾ ਪੰਜਾਬੀਆਂ ਦਾ ਹੀ ਹੈ ਟਰੱਕਿੰਗ 'ਤੇ।
ਟਰੱਕਰ ਦਾ ਹੈ ਨਾ ਜੀ।
ਅਤੇ ਆਹ ਤਾਂ ਬੰਦਾ ਕੋਈ ਕਰਮ ਵਾਲਾ ਹੀ ਹੈ ਜਿਹਨੇ ਇੰਨੀ ਸਾਂਭ ਕੇ ਰੱਖੀ ਹੋਈ ਹੈ ਜੀ। ਇਹ ਤਾਂ ਮੁੱਲ ਮਿਲਣੀਆਂ ਵੀ ਨਹੀਂ ਮੁੜ ਕੇ ਜੇ ਕਿਸੇ ਨੇ। ਹਾਂ ਬਿਲਕੁਲ ਜੀ।
ਤੇ ਤੁਸੀਂ ਜਦੋਂ ਇੱਥੇ ਹੁਣ ਆਏ, ਤੁਸੀਂ ਵੀ ਸੇਵਾ ਲੈ ਕੇ ਜਾ ਰਹੇ ਹੋ, ਤੁਹਾਨੂੰ ਇਹ ਕਿੰਨੀ ਖਿੱਚਦੀ ਹੈ ਗੱਡੀ?
ਹਾਂਜੀ, ਇਹ ਸਭ ਤੋਂ ਜ਼ਿਆਦਾ ਇਹ ਨਹੀਂ ਖਿੱਚਿਆ ਜੀ, ਹੋਰ ਦਾ ਤਾਂ ਪਤਾ ਵੀ ਨਹੀਂ ਵੀ ਕਿਹੜੀ ਕਿਹੜੀ ਖੜੀ ਹੈ ਜੀ।
ਉਹਦੇ 'ਚ ਇਹ ਅਲੱਗ ਦਿਖਦੀ ਹੈ ਜੀ, ਉਸ ਕਰਕੇ ਨੋਟਿਸ ਪਹਿਲਾਂ ਹੀ ਹੋਈ ਹੈ ਜੀ। ਬਿਲਕੁਲ ਭਾਜੀ।
ਬਿਲਕੁਲ। ਸੋ ਇਹ ਗੱਡੀਆਂ ਜਦੋਂ ਪਿੰਡਾਂ ਦੇ ਵਿੱਚ ਖੜਦੀਆਂ ਸੀ ਤਾਂ ਪਿੰਡਾਂ ਦੇ ਸ਼ਿੰਗਾਰ ਹੁੰਦੀਆਂ ਸੀ, ਹੈ ਨਾ, ਵੀ ਫਲਾਣੇ ਕੋਲ ਗੱਡੀ ਆ।
ਹਾਂਜੀ, ਕੋਈ ਕਈ ਪਿੰਡਾਂ 'ਚ ਇੱਕ ਅੱਧੀ ਗੱਡੀ ਹੁੰਦੀ ਸੀ, ਕਈ ਵਾਰ ਤਾਂ ਉਹਨੂੰ ਦੇਖਣ ਦਾ ਸਵਾਬ ਐ ਮੇਲਾ ਲੱਗ ਜਾਂਦਾ ਸੀ ਵੀ ਗੱਡੀ ਆਈ ਹੋਈ ਹੈ ਫਲਾਣੇ ਦੇ, ਹਨਾ, ਉਹ ਦੇਖਣ ਚਲੇ ਜਾਂਦਾ ਸੀ ਸਾਰਾ ਪਿੰਡ ਵਾਂਗੂ। ਹਾਂਜੀ।
ਤੇ ਆਪਾਂ ਮੇਲਿਆਂ ਦੇ ਉੱਤੇ ਜਾਂ ਅਨੰਦਪੁਰ ਸਾਹਿਬ ਮੱਥਾ ਟੇਕਣ ਜਾਣਾ, ਕਿਤੇ ਅੰਮ੍ਰਿਤਸਰ, ਗੱਡੀਆਂ 'ਤੇ ਜਾਂਦੇ ਸੀ ਉਦੋਂ।
ਬਿਲਕੁਲ ਹੈਗੀਆਂ ਜੀ, ਬਿਲਕੁਲ ਜੀ, ਫੱਟੇ ਲੱਗੇ ਹੁੰਦੇ ਪਿੱਛੇ, ਡਬਲ ਪੋਰਸ਼ਨ ਬਣਾਇਆ ਹੁੰਦਾ, ਜਾਂਦੇ ਰਹੇ ਹਾਂ ਜੀ।
ਤੁਹਾਡੀਆਂ ਯਾਦਾਂ ਹੋ ਗਈਆਂ ਵੈਸੇ ਇਦਾਂ ਦੀਆਂ?
ਮਨੀਕਰਨ ਸਾਹਿਬ ਵੀ ਜਾਂਦੇ ਰਹੇ ਹਾਂ ਟਰੱਕਾਂ 'ਚ ਬਹਿ ਕੇ ਜੀ। ਇਹੋ ਜਿਹਾ ਨਜ਼ਾਰਾ ਤਾਂ ਕਾਰਾਂ 'ਚ ਆਉਂਦਾ ਹੀ ਨਹੀਂ ਹੈ ਜੀ, ਜਿਹੜਾ ਇੱਕ ਭਾਈਚਾਰਕ ਸਾਂਝ ਵੀ ਹੁੰਦੀ ਸੀਗੀ, ਇਕੱਠੇ ਹੋ ਕੇ ਜਾਣਾ ਤੇ ਸਾਰਾ ਪਿੰਡ ਵਾਂਗੂ ਇਕੱਠਾ ਹੋ ਜਾਂਦਾ ਸੀ ਜੀ।
ਬਹੁਤ ਰਿਸ਼ਤਿਆਂ ਦੀਆਂ ਵੀ ਮਹਿਕਾਂ ਇਹ 'ਚ ਹੋਣੀਆਂ ਹਨਾ ਜੀ, ਪਿੰਡਾਂ ਦੀਆਂ ਸਾਂਝਾਂ ਜੁੜ ਕੇ ਲੋਕ ਇਹਨਾਂ ਤੇ ਬਹਿੰਦੇ ਹੋਣੇ।
ਬਿਲਕੁਲ ਜੀ, ਬਿਲਕੁਲ। ਬਿਲਕੁਲ ਜੀ, ਬਿਲਕੁਲ। ਹਾਂਜੀ, ਨਾਲੇ ਪਤਾ ਲੱਗ ਜਾਂਦਾ ਸੀ ਵੀ ਫਲਾਣੇ ਕੋਲ ਗੱਡੀ ਆ, ਅੱਡੇ ਹੁੰਦੀ ਸੀ ਪਛਾਣ ਵੀ ਉਹਦੇ ਘਰ ਦੀ, ਕਿਸੇ ਨੂੰ ਪੁੱਛਦੇ ਗੱਡੀ ਵਾਲੇ ਦੇ ਜਾਣਾ ਜੀ, ਜਿਨ੍ਹਾਂ ਕੋਲ ਟਰੱਕ ਆ ਜੀ। ਹਾਂਜੀ।
ਤੇ ਉਹ ਗੀਤ ਵੀਰ ਜਿਹੜੇ ਕਹਿੰਦੇ ਸੀ ਵੀ ਜੀਟੀ ਰੋਡ ਤੇ ਜਾਵੇ, ਉਹ ਇਹੀ ਟਰੱਕਾਂ ਦੇ ਕਰਕੇ ਗੱਲਾਂ ਸੀ, ਹੈ ਨਾ?
ਇਹੀ ਟਰੱਕਾਂ ਦੇ ਕਰਕੇ ਗੱਲਾਂ ਤੇ ਇਹਦੀਆਂ ਜਿਹੜੀਆਂ ਸਾਂਝਾਂ ਹੈ ਗੱਡੀਆਂ ਦੀਆਂ। ਦੇਖੋ, ਜਾਂ ਕੋਈ ਪਿੰਡ ਵਿੱਚ ਵਿਆਹ ਹੁੰਦਾ ਤਾਂ ਨਾ, ਤਾਂ ਉਹਦੇ ਵਿੱਚ ਗੱਡੀ ਤੁਸੀਂ ਤੁਸੀਂ ਜੇ ਦੇਖਿਆ ਹੋਵੇ ਪੁਰਾਣੇ ਸਮੇਂ ਦੇ ਵਿੱਚ, ਤਾਂ ਇਹ ਗੱਡੀਆਂ ਜ਼ਰੂਰ ਜਾਂਦੀਆਂ ਤੀਆਂ।
ਹਾਂ ਹਾਂ ਹਾਂ।
ਜਦ ਕੋਈ ਐਡੇ ਕਾਰਾਂ ਵਾਲੇ ਸਾਧਨ ਨਹੀਂ ਤੇ ਹੁੰਦੇ ਹੈਗੇ, ਆਪਣੇ ਟਰੈਕਟਰ, ਟਰੱਕ, ਬਸ ਇਹੀ ਜਿਹੜੀ ਸਾਡੀ ਪੰਜਾਬੀਆਂ ਦੀ ਜਿਹੜੀ ਸਾਂਝ ਹੁੰਦੀ ਤੀ ਇਹ, ਔਰ ਇਹ ਦਿਲਾਂ ਦੀ ਸਾਂਝ ਜੁੜੀ ਵੀ ਹੈ। ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਆਪਸੀ ਸਾਂਝ, ਭਾਈਚਾਰਾ ਇਹਨਾਂ ਚੀਜ਼ਾਂ ਕਰਕੇ ਹੀ ਰਹੀ ਆ ਹੁਣ ਤੱਕ। ਤੇ ਇਹਨਾਂ ਚੀਜ਼ਾਂ ਨਾਲ ਲੋਕ ਇਕੱਠੇ ਹੋ ਕੇ ਗੁਰਦੁਆਰਾ ਸਾਹਿਬ ਜਾਂਦੇ ਤੇ ਜਾਂ ਕਿਸੇ ਮੇਲਿਆਂ 'ਤੇ ਜਾਂਦੇ ਤੇ ਤੇ ਸਾਂਝਾਂ ਬਹੁਤ ਪੁਰਾਣੀਆਂ ਏ। ਹੁਣ ਤਾਂ ਸਮਾਂ ਬਦਲ ਗਿਆ, ਹੁਣ ਤਾਂ ਆਪੋ ਆਪਣੇ ਲੋਕ ਸਾਧਨਾਂ ਪਰ ਜਾਣ ਲੱਗ ਗਏ, ਸਾਂਝ ਘਟਦੀ ਜਾ ਰਹੀ ਆ, ਪਰ ਇਹ ਚੀਜ਼ਾਂ ਯਾਦ ਕਰਾਉਂਦੀਆਂ।
ਬਿਲਕੁਲ। ਮੈਂ ਇਹ ਪਿਛਲੀ ਵਾਰੀ ਇੱਥੇ ਦੇਖਿਆ ਨਾ, ਜਦੋਂ ਇੱਥੋਂ ਸੇਵਾ ਜਾਣੀ ਸੀ, ਮੈਂ ਇੱਕ ਬਜ਼ੁਰਗਾਂ ਨੂੰ ਟਰੱਕ ਨੂੰ ਮੱਥਾ ਟੇਕਦੇ ਦੇਖਿਆ।
ਹਾਂਜੀ
ਉਹਨਾਂ ਨੇ ਗੱਡੀ ਕੋਲ ਆਏ, ਮੱਥਾ ਟੇਕਿਆ, ਅਰਦਾਸ ਕੀਤੀ, ਫੇਰ ਉਹ ਬੈਠੇ। ਇਹ ਉਹ ਡਰਾਈਵਰਾਂ ਦੀ ਸਮੇਂ ਨੂੰ ਵੀ ਯਾਦ ਕਰਾਉਂਦੀ ਆ ਜਿਹੜੇ ਰਵਾਇਤੀ ਸੀ, ਜਿਹੜੇ ਆਪਣੇ ਰਿਜ਼ਕ ਨੂੰ ਜਿਹੜਾ ਮਤਲਬ ਰੱਬ ਸਮਝਦੇ ਸੀ।
ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਗੱਲ ਹੈ ਜੀ, ਅਗਲਿਆਂ ਦਾ ਰੁਜ਼ਗਾਰ ਹੈ। ਤੁਸੀਂ ਦੁਕਾਨਦਾਰ ਨੂੰ ਦੇਖੋਗੇ, ਕਿਸੇ ਲਾਲਾ ਜੀ ਨੂੰ ਦੇਖੋਗੇ, ਸਵੇਰ ਨੂੰ ਮੱਥਾ ਟੇਕ ਕੇ ਫਿਰ ਸ਼ਟਰ ਨੂੰ ਹੱਥ ਲਾਉਂਦੇ ਆ। ਉਹੀ ਚੀਜ਼ ਇਹਨਾਂ ਦੀ ਆ। ਉੱਥੇ ਤੇ ਉਹਨਾਂ ਨੂੰ ਰੋਟੀ ਮਿਲਣੀ ਆ, ਇੱਥੇ ਤੇ ਇਹਨਾਂ ਨੂੰ ਰੋਟੀ ਮਿਲਣੀ ਆ। ਸੋ ਆਪਣੀ ਰੋਟੀ ਨੂੰ ਹਰ ਇੱਕ ਪੂਜ ਕੇ, ਚਾਹੇ ਜ਼ਿਮੀਂਦਾਰ ਹੈ, ਚਾਹੇ ਦੁਕਾਨਦਾਰ ਹੈ, ਚਾਹੇ ਟਰਾਂਸਪੋਰਟਰ ਹੈ, ਹਰ ਇੱਕ ਮੱਥਾ ਟੇਕ ਕੇ ਆਪਣਾ ਜਿਹੜਾ ਰੱਬ ਦਾ ਨਾਮ ਲੈ ਕੇ ਕੰਮ ਸ਼ੁਰੂ ਕਰਦਾ ਹੈ। ਔਰ ਇਹਨਾਂ ਭਾਈਚਾਰਾਂ ਦੀ, ਜਿਹੜੇ ਟਰਾਂਸਪੋਰਟ ਭਾਈਚਾਰਾ ਹੈ, ਇਹਦੀ ਬਹੁਤ ਜ਼ਿਆਦਾ ਮਤਲਬ ਕਿ ਜਿਹੜੀ ਆ ਇਹ ਅਰਥ ਵਿਵਸਥਾ ਦੇ ਵਿੱਚ ਪੰਜਾਬ ਦੇ ਵਿੱਚ ਕਿਆ ਬਾਹਰਲੇ ਦੇਸ਼ਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਇਹਦੀ ਉਹ ਰਹੀ ਆ। ਪਰ ਗੱਲ ਹੈ ਵੀ ਅੱਜ ਦੀਆਂ ਸਰਕਾਰਾਂ ਇਸ ਚੀਜ਼ ਨੂੰ ਅੱਖੋਂ ਪਰੋਖੇ ਕਰ ਰਹੀਆਂ, ਇਹਦੇ ਵੱਲ ਥੋੜ੍ਹਾ ਧਿਆਨ ਦੇਣ ਦੀ ਜ਼ਰੂਰਤ ਹੈ, ਕਿਉਂਕਿ ਸਾਡੀ ਇਹ ਨੌਜਵਾਨੀ ਦਾ ਰੁਜ਼ਗਾਰ ਹੈ। ਜੇ ਅਸੀਂ ਕੈਨੇਡਾ, ਅਮਰੀਕਾ ਜਾ ਕੇ ਟਰਾਲੇ ਚਲਾ ਸਕਦੇ ਹਾਂ, ਤਾਂ ਸਾਡੇ ਨੌਜਵਾਨ ਇੱਥੇ ਵੀ ਚਲਾ ਸਕਦੇ ਆ। ਪਰ ਲੋਕਾਂ ਦਾ ਰੁਝਾਨ ਆ ਜਿਹੜਾ ਅੱਗੇ ਅੱਗੇ ਘਟਦਾ ਜਾ ਰਿਹਾ, ਕਿਉਂਕਿ ਇਹ ਘਾਟੇ ਦਾ ਸੌਦਾ ਹੁੰਦਾ ਜਾ ਰਿਹਾ।
ਬਿਲਕੁਲ। ਸੋ ਬਾਬਾ ਜੀ ਵੀ ਖੜੇ। ਬਾਬੇ, ਤੁਸੀਂ ਵੀ ਇਸੇ ਟਰੱਕਿੰਗ 'ਚ ਡਰਾਈਵਰੀ ਕਰਦੇ?
ਬਿਲਕੁਲ ਜੀ।
ਤੇ ਮਤਲਬ ਤੁਸੀਂ ਉਹ ਸਮੇਂ ਦੀ ਡਰਾਈਵਰੀ ਸਿੱਖੀ ਹੋਣੀ ਜਦੋਂ ਲੋਕ ਕਹਿੰਦੇ ਵੀ ਇਹਦੇ ਤੇ ਪੈਰ ਨਹੀਂ ਰੱਖਣਾ ਬੋਨਟ ਤੇ, ਇੰਜਣ ਤੇ।
ਹਾਂਜੀ ਹਾਂਜੀ, ਗੱਡੀਆਂ ਇਹੀ ਸੀ, ਇਹਨਾਂ ਤੇ ਕਲਿੰਡਰੀ ਕੀਤੀ ਅਸੀਂ ਚਾਰ ਚਾਰ ਸਾਲ, ਉਦੋਂ ਕਲਿੰਡਰੀ ਕਰਦੇ ਸੀ ਤਿੰਨ ਤਿੰਨ ਚਾਰ ਚਾਰ ਸਾਲ। ਹੁਣ ਤਾਂ ਛੇ ਹੁਣ ਤਾਂ ਛੇ ਮਹੀਨੇ 'ਚ ਡਰਾਈਵਰ ਬਣ ਜਾਂਦੇ।
ਹਾਂ, ਹੁਣ ਤਾਂ ਬੰਦਾ ਕਹਿੰਦਾ ਜਦੇ ਵੀ ਸਟੀਅਰਿੰਗ ਨੂੰ।
ਅਸੀਂ ਅੱਧਾ ਕੰਮ ਗੱਡੀਆਂ ਦਾ ਆਪ ਕਰ ਲਈਦਾ ਜੀ ਆਪਣੇ ਹੱਥੀਂ, ਮਾੜੀ ਮੋਟੀ ਕੋਈ ਰਿਪੇਅਰ।
ਜਦੋਂ ਤੱਕ ਬੰਦਾ ਹੰਢ ਨਹੀਂ ਸੀ ਜਾਂਦਾ ਪੂਰਾ ਉਦੋਂ ਤੱਕ।
ਹਾਂਜੀ, ਉਦੋਂ ਤੱਕ ਸਟੀਅਰਿੰਗ ਨਹੀਂ ਸੀ ਫੜਾਉਂਦੇ ਜੀ, ਸਾਡੀ ਹਿੰਮਤ ਨਹੀਂ ਪੈਂਦੀ ਅਸੀਂ ਸਟੀਅਰਿੰਗ।
ਤੁਹਾਨੂੰ ਕਿੰਨਾ ਚਿਰ ਤੁਹਾਡੇ ਜਿਹੜੇ ਉਸਤਾਦ ਸੀ ਕੱਪੜੇ ਹੀ ਮਰਾਈ ਗਏ?
ਚਾਰ ਸਾਲ ਜੀ।
ਕੱਪੜੇ ਹੀ ਮਾਰੀ ਗਏ ਤੁਸੀਂ ਚਾਰ ਸਾਲ।
ਹਾਂਜੀ ਹਾਂਜੀ ਹਾਂਜੀ, ਚਾਰ ਸਾਲ ਬਾਅਦ ਫਿਰ ਮੇਰਾ ਲਾਇਸੈਂਸ ਬਣਵਾਇਆ ਮੈਂ ਵੀ ਹੁਣ ਤੂੰ ਪਾਸ ਹੈ।
ਹੂੰ। ਅੱਛਾ, ਕਿੰਨੀਆਂ ਕੁ ਮਾਰਾਂ ਖਾਧੀਆਂ ਉਸਤਾਦ ਦੀਆਂ ਤੁਸੀਂ?
ਬਹੁਤ ਜੀ, ਉਦੋਂ ਤਾਂ ਬਹੁਤ ਕੁੱਟਦੇ ਹੁੰਦੇ ਸੀ, ਸਾਡੀ ਹਿੰਮਤ ਨਹੀਂ ਪੈਂਦੀ ਆਪਣੇ ਉਸਤਾਦ ਦੇ ਸਾਹਮਣੇ ਬਹਿ ਕੇ ਰੋਟੀ ਖਾ ਲਈਏ।
ਅੱਛਾ।
ਰੋਟੀ ਚਾਹ ਪਰਦੇ ਨਾਲ, ਔਰ ਨਿਗਾਹ ਗੱਡੀ 'ਚ ਰੱਖਣੀ।
ਹੂੰ।
ਹੁਣ ਤਾਂ ਜੀ ਅਗਲਾ ਕਹਿੰਦਾ ਟੇਪ ਲੱਗੀ ਗੱਡੀ 'ਚ, ਟਾਇਰ ਨਵੇਂ ਆ।
ਹਾਂ ਹਾਂ।
ਉਦੋਂ ਤਾਂ ਅਸੀਂ ਟਾਇਰ ਪੈਂਚਰ ਵੀ ਆਪ ਲਾਉਂਦੇ ਹੁੰਦੇ ਸੀ, ਗਰੀਸ ਵੀ ਗੱਡੀ ਨੂੰ ਆਪ ਕਰਨੀ।
ਅੱਛਾ ਜੀ।
ਉਹ ਬਿਲਕੁਲ ਚੈੱਕ ਕਰਕੇ ਤੇਲ ਪਾਣੀ ਫਿਰ ਸਟਾਰਟ ਕਰਨੀ, ਧੂਪ ਬੱਤੀ ਲਾ।
ਸਵੇਰੇ ਪੂਰੀ ਚੈੱਕ ਕਰਕੇ ਤੁਰਨਾ ਜੀ। ਉਦੋਂ ਤਾਂ ਸੈਂਸਰ ਵੀ ਨਹੀਂ ਸੀ ਹੁੰਦੇ ਗੱਡੀਆਂ 'ਚ ਵੀ ਦੱਸ ਦੇਵੇ ਵੀ ਟਾਇਰ ਪ੍ਰੈਸ਼ਰ ਘੱਟ ਆ ਜਾਂ ਇੱਦਾਂ ਚੀਜ਼ਾਂ, ਹੈ ਨਾ ਜੀ?
ਆਹ ਸੈਂਸਰ ਤਾਂ ਹੁਣ ਆਏ ਜੀ, ਪਹਿਲਾਂ ਤਾਂ ਕੁਝ ਵੀ ਨਹੀਂ ਤਾਂ ਹੁੰਦਾ, ਸਭ ਦੇਸੀ ਕੰਮੇ ਦਾ।
ਹੂੰ, ਬਿਲਕੁਲ। ਸੋ ਤੁਸੀਂ ਮੈਨੂੰ ਥੋੜ੍ਹੀ ਜਿਹੀ ਉਹ ਗੱਲਾਂ ਦੱਸੋ ਵੀ ਡਰਾਈਵਰ ਦੇ ਅਸੂਲ ਕੀ ਹੈ। ਜਿੱਦਾਂ ਮੈਂ ਦੱਸਿਆ ਵੀ ਇੱਕ ਮੈਂ ਬਜ਼ੁਰਗਾਂ ਨੂੰ ਇੱਥੇ ਮੱਥਾ ਟੇਕਦੇ ਦੇਖਿਆ ਗੱਡੀ ਨੂੰ ਝੁੱਕ ਕੇ, ਕਿਹੜੇ ਕਿਹੜੇ ਅਸੂਲ ਸੀ ਉਦੋਂ ਡਰਾਈਵਰੀ ਦੇ?
ਬਿਲਕੁਲ। ਉਸੂਲ ਤਾਂ ਇਹੀ ਹੈ ਜੀ, ਇਹ ਸਾਡੀ ਜੀ ਰੋਜੀ ਰੋਟੀ ਆ। ਕੋਈ ਵੀ ਜਿਵੇਂ ਦੁਕਾਨਦਾਰ ਆ, ਉਹ ਵੀ ਆਪਣੀ ਧੂਪ ਬੱਤੀ ਕਰਦਾ ਸਵੇਰੇ ਉੱਠ ਕੇ। ਅਸੀਂ ਪਹਿਲਾਂ ਕੱਪੜਾ ਮਾਰਦੇ, ਫਿਰ ਤੇਲ ਪਾਣੀ ਚੈੱਕ ਕਰਨਾ, ਪਰਮਾਤਮਾ ਦਾ ਨਾਮ ਲੈ ਕੇ ਤਾਂ ਸਟਾਰਟ ਕਰਨਾ ਇਹਨੂੰ। ਹੁਣ ਹੁਣ ਵੀ ਸਾਡੇ ਉਹੀ ਅਸੂਲ ਆ।
ਰੱਬ ਨੂੰ ਯਾਦ ਤੇ ਕਰਕੇ।
ਮੈਂ ਸੰਨ ਇਕਹੱਤਰ ਦਾ ਪਿਆ ਜੀ ਇਸ ਲਾਈਨ 'ਚ। ਆਹ ਮੇਰੀ ਗੱਡੀ ਨਾਲ ਖੜ੍ਹੀ।
ਅੱਛਾ ਜੀ।
ਗੱਡੀ ਕਦੇ ਪੁਰਾਣੀ ਨਹੀਂ ਜੀ ਹੁੰਦੀ, ਇਹਦਾ ਮੇਨਟੇਨੈਂਸ ਨਾਲ ਦੀ ਨਾਲ ਹੋਈ ਜਾਵੇ ਨਾ।
ਹੂੰ
ਇਹ ਤਾਂ ਇੱਕ ਸਰਕਾਰਾਂ ਨੇ ਸਾਡਾ, ਜਿੱਦਾਂ ਗਰੀਬ ਆਦਮੀ ਕੋਈ ਆਪਣੇ ਧੰਦਾ ਚਲਾਉਂਦਾ, ਉਹਦਾ ਧੰਦਾ ਬੰਦ ਕਰਤਾ ਆ। ਕੋਈ ਸਹੂਲਤ ਨਹੀਂ ਦਿੰਦੇ, ਕੋਈ ਕੁਛ ਨਹੀਂ ਦਿੰਦੇ। ਇਹ- ਇਹਦਾ ਕੁਛ ਵੀ ਨਹੀਂ ਵਿਗੜਦਾ ਜੀ ਗੱਡੀਆਂ ਦਾ।
ਬਿਲਕੁਲ। ਸੋ
ਹੁਣ ਮੈਨੂੰ ਇਹ ਸਾਰੇ ਕਹਿੰਦੇ ਆ, ਮੇਰੀ ਉਮਰ ਵੀ ਬਹੱਤਰ ਸਾਲ ਦੀ ਹੋ ਚੱਲੀ ਜੀ।
ਅਜੇ ਵੀ ਚਲਾਈ ਜਾਂਦੇ ਤੁਸੀਂ?
ਮੈਂ ਹੁਣ ਪੂਰੀ ਗੱਡੀ ਚਲਾਉਂਦਾ ਜੀ।
ਨਿਗਾਹ ਕਾਇਮ ਤੁਹਾਡੀ?
ਬਿਲਕੁਲ ਹੈ, ਮੇਰਾ ਕੋਈ ਆਪਰੇਸ਼ਨ ਨਹੀਂ ਹੋਇਆ। ਨਾਲ ਮੇਰੀ ਦੂਜੀ ਗੱਡੀ ਖੜ੍ਹੀ ਆ, ਮੇਰਾ ਲੜਕਾ ਨਹੀਂ ਜੀ, ਇਹ ਸਾਦੀ ਆ।
ਇਹ ਪਾਵਰ ਸਟੀਅਰਿੰਗ ਆ ਵੈਸੇ ਤਾਂ? ਇਹ ਵੀ ਸਾਦੀ ਆ?
ਇਹ ਵੀ ਸਾਦੀ ਆ। ਉਹ ਮੇਰਾ ਲੜਕਾ ਨਹੀਂ ਚਲਾ ਰਿਹਾ ਇਹਨੂੰ, ਉਹ ਕਹਿੰਦਾ ਮੈਂ ਤਾਂ ਪਾਵਰ ਵਾਲੀ ਚਲਾਉਣੀ ਆ।
ਅੱਛਾ। ਫਿਰ ਇਹ ਮੁੰਡੇ ਬਾਰੇ ਕੀ ਕਹੋਗੇ, ਹੁਣ ਵੀ ਇਹ ਦਾਦੇ ਵਾਲੀ ਗੱਡੀ ਢੂਈ ਫਿਰਦਾ?
ਇਹਦੀ ਮੇਰੇ ਵਾਲੀ ਆਦਤ ਹੈ ਜੀ।
ਹਾਂ।
ਸਾਡੇ ਬਜ਼ੁਰਗ ਸੀ ਫਰੀ ਫਰੀਡਮ ਫਾਈਟਰ, ਉਹ ਕਿਤੇ ਪ੍ਰਬੰਧਕ ਜਿਹੜਾ ਕੰਮ ਹੋਇਆ ਉਹੀ ਕਰ ਲੈਣਾ ਉਹਨਾਂ ਨੇ।
ਅੱਛਾ ਅੱਛਾ ਜੀ,
ਉਹ ਸਾਡੀ ਵੀ ਆਦਤ ਉਹੀ ਬਣੀ ਹੈ।
ਬਿਲਕੁਲ ਸਹੀ ਗੱਲ ਆ। ਸੋ ਬਾਈ ਆਹ ਅੰਦਰੋਂ ਦੇਖੀ ਜਰਾ। ਸੋ ਅੰਦਰੋਂ ਵੀ ਗੱਡੀ ਨੂੰ ਦਿਖਾਉਨੇ ਆ ਤੁਹਾਨੂੰ ਕਿ ਕਿਸ ਤਰ੍ਹਾਂ ਹਿਸਾਬ ਆ। ਇੰਟੀਰੀਅਰ ਤੁਸੀਂ ਇਹਦਾ ਚੇਂਜ ਕਰਿਆ ਕਿ ਉਦਾਂ ਦੀ?
ਹਾਂਜੀ
ਇਹਦੇ ਚੜ੍ਹਨਾ ਵੀ ਬਾਈ ਔਖਾ, ਫੁੱਟ ਰੈਸਟ ਵੀ ਬਹੁਤਾ ਹੀ ਉੱਚਾ ਹੈ।
ਹਾਂਜੀ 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 ਹਾਂਜੀ।
ਤੇ ਕੈਬਨ ਵੀ ਬਹੁਤ ਛੋਟਾ ਹੈ ਨਾ?
ਕੈਬਨ ਛੋਟਾ ਜੀ ਇਹਦਾ।
ਛੋਟਾ ਹੀ ਹੈ ਜੀ
ਹਾਂ
ਹਾਂਜੀ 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 ਹਾਂਜੀ।
ਇਹ ਤਾਂ।
ਬਿਲਕੁਲ।
ਦੇਖ ਲਓ।
ਪਹਿਲਾਂ ਦੇਖੋ, ਇੱਕ ਬੰਦੇ ਨੇ ਸੀਟ ਤੇ ਬਹਿ ਜਾਣਾ,
ਹਾਂਜੀ।
ਹਾਂਜੀ।
ਦੂਜੇ ਨੇ ਥੱਲੇ ਪੈਰਾਂ 'ਚ ਪੈਣਾ ਜੀ, ਕਿ ਸੌਣ ਦਾ ਕੋਈ ਹੈ ਨਹੀਂ ਤਾਂ ਸਿਸਟਮ। ਅਸੀਂ ਪੈਰਾਂ 'ਚ ਪੈਂਦੇ ਰਹੇ ਥੱਲੇ।
ਅੱਛਾ
ਉਸਤਾਦ ਨੇ ਸੀਟ ਤੇ ਬਹਿ ਜਾਣਾ, ਅਸੀਂ ਥੱਲੇ ਪੈਰਾਂ 'ਚ ਪੈਣਾ।
ਅੱਛਾ, ਤੁਸੀਂ ਜਦੋਂ ਮਤਲਬ ਸਿੱਖਦੇ ਸੀ? ਹਾਂ, ਮਤਲਬ ਸਹੂਲਤਾਂ ਉਦੋਂ ਇੰਨੀਆਂ ਨਹੀਂ ਸੀ।
ਹਾਂਜੀ, ਹੋ ਸਕਦੇ ਸੀ। ਨਾ ਹੈ ਨਹੀਂ।
ਸੋ ਮੈਂ ਕੋਸ਼ਿਸ਼ ਕਰਦਾ ਕਿ ਕੈਮਰਾ ਆਪ ਫੜ ਕੇ ਤੁਹਾਨੂੰ ਅੰਦਰੋਂ ਦਿਖਾਉਣ ਦੀ। ਸੋ ਚੜ੍ਹਨਾ ਵੀ ਸੌਖਾ ਨਹੀਂ ਹੈਗਾ। ਸੋ ਤੁਸੀਂ ਦੇਖੋ ਬਈ ਅੰਦਰੋਂ ਕੈਮਰਾ, ਮੈਂ ਕਹਾਂਗਾ ਮੈਨੂੰ ਕੈਮਰਾ ਮੈਨੂੰ ਹੀ ਫੜਾ ਦਿਓ ਜੇ ਅੰਦਰੋਂ ਮੈਂ ਦਿਖਾ ਦਿੰਦਾ, ਕਿਉਂਕਿ ਸਪੇਸ ਗੱਡੀ 'ਚ ਘੱਟ ਆ। ਸੋ ਤੁਸੀਂ ਦੇਖੋ ਬਈ, ਸੋ ਆਹ ਕੈਬਨ ਆ ਗੱਡੀ ਦਾ ਸਿਰਫ। ਇਹ ਕੈਬਨ ਸਿਰਫ ਇੱਕ ਡਰਾਈਵਰ ਦੇ ਬਹਿਣ ਦੀ ਥਾਂ ਤੇ ਸਟੀਅਰਿੰਗ ਵੀ ਬਹੁਤ ਜਿਹੜਾ ਹੈਗਾ ਉਹ ਸਿੱਧਾ ਲੱਗਿਆ ਹੋਇਆ ਤੇ ਆਹ ਹਿਸਾਬ ਨਾਲ ਆ। ਤੇ ਬੰਦੇ ਤੇ ਤਿੰਨ ਚਾਰ ਬਹਿ ਜਾਂਦੇ ਇਹ 'ਚ ਬਾਈ, ਹੈ ਨਾ? ਚਾਰ ਜਣੇ ਬਹਿ ਜਾਂਦੇ। ਸੋ ਬਿਲਕੁਲ, ਸੋ ਦੇਖੋ ਤੁਸੀਂ ਕਿ ਸ਼ੌਂਕ ਦੇ ਨਾਲ ਅਜੇ ਵੀ ਗੱਡੀ ਜਿਹੜੀ ਹੈਗੀ ਹੈ ਉਹ ਰੱਖੀ ਹੋਈ ਆ। ਨਾ ਇਹਨਾਂ ਦੇ ਉੱਤੇ ਚੜ੍ਹਨਾ ਸੌਖਾ ਤਾਂ ਨਾ ਇਹਨਾਂ ਦੇ ਉੱਤੇ ਜਿਹੜਾ ਹੈਗਾ ਇਹਨਾਂ ਨੂੰ ਚਲਾਉਣਾ ਅੱਜ ਦੇ ਸਮੇਂ 'ਚ ਸੌਖਾ, ਪਰ ਇਹ ਜਿਹੜੇ ਸ਼ੌਂਕ ਆ, ਜਿਹੜੀਆਂ ਯਾਦਾਂ, ਜਿਹੜੀ ਇੱਜ਼ਤ ਆ ਆਪਣੇ ਬਜ਼ੁਰਗਾਂ ਦੀ, ਉਹਨਾਂ ਦੇ ਚੱਲਦਿਆਂ ਇਹ ਗੱਡੀਆਂ ਜਿਹੜੀਆਂ ਹੈਗੀਆਂ ਅੱਜ ਵੀ ਵੀਰ ਹੋਰਾਂ ਨੇ ਸਾਂਭ ਕੇ ਰੱਖੀਆਂ ਹੋਈਆਂ। ਵੀਰ, ਸੈਲਫ ਮਾਰੋਗੇ ਜਰਾ, ਇਹਦੀ ਆਵਾਜ਼ ਦੇਖਣੀ ਕਿੱਦਾਂ ਦੀ ਹੈ। ਸੋ ਤੁਸੀਂ ਦੇਖੋ ਕਿ ਆਹੀ ਲਾਈਟਾਂ, ਡੀ ਮਾਡਲ ਇਹ ਜਿਹੜੀ ਗੱਡੀ ਆ, ਆ ਜਿਹੜੇ ਲੱਗੇ ਹੋਏ ਆ, ਇਹਨੂੰ ਕੀ ਕਹਿੰਦੇ ਬਾਬਾ ਜੀ?
ਇਹਨੂੰ ਡੰਡਾ ਹੀ ਕਹਿੰਦੇ ਜੀ।
ਆ ਡੰਡਾ ਕਹਿ ਦਿੰਦੇ।
ਹਾਂਜੀ, ਇਹ ਅੰਦਾਜ਼ਾ ਲੱਗ ਜਾਂਦਾ ਵੀ ਸਾਡਾ ਕਿਤੇ ਮਾੜਾ ਜਿਹਾ ਟੱਚ ਨਹੀਂ, ਕਿਉਂ ਪੁਰਾਣੀਆਂ ਪਹਿਲਾਂ ਸੜਕਾਂ ਛੋਟੀਆਂ ਹੁੰਦੀਆਂ ਸੀ, ਬਿਲਕੁਲ ਨਾਲ ਮਿਲਾ ਕੇ ਗੱਡੀ ਕੱਟਣੀ ਪੈਂਦੀ ਸੀ।
ਸੋ ਇਹ ਬਿਲਕੁਲ ਮੈਂ ਦੱਸਾਂ ਕਿ ਇੱਥੇ ਅਲਾਈਨ ਆ ਇਹਦੇ ਨਾਲ ਇਹ ਡੰਡਾ, ਇਹ ਪਹਿਲਾਂ ਦੱਸ ਦਿੰਦਾ ਕਿ ਗੱਡੀ ਇੱਥੋਂ ਲੰਘ ਜੂਗੀ ਕਿ ਨਹੀਂ ਲੰਘੂਗੀ। ਸੋ ਦੇਖੋ ਤੁਸੀਂ ਆਵਾਜ਼, ਇਹ ਆਵਾਜ਼ ਤੁਹਾਨੂੰ ਯਾਦ ਕਰਾਉਂਦੀ ਪੁਰਾਣਾ ਸਮਾਂ।
ਬਿਲਕੁਲ, ਬਹੁਤ ਬਹੁਤ ਵਧੀਆ ਗੱਡੀ ਹੈ ਜੀ। ਆਹ ਸਾਡੀਆਂ ਨਵੀਆਂ ਗੱਡੀਆਂ ਨਾਲੋਂ ਇਹ ਗੱਡੀ ਬਹੁਤ ਵਧੀਆ, ਬਹੁਤ ਵਧੀਆ ਜੀ ਇਹ।
ਆਵਾਜ਼ ਕਿੱਦਾਂ ਦੀ ਲੱਗੀ ਤੁਹਾਨੂੰ ਇਹਦੀ? ਇੰਜਣ ਬੋਲਦਾ ਵਧੀਆ?
ਹਾਂਜੀ ਹਾਂਜੀ, ਬਹੁਤ ਵਧੀਆ ਬੋਲਦਾ।
ਸੋ ਆਹ ਆਵਾਜ਼ ਆ, ਸੋ ਇਹ ਆਵਾਜ਼ ਬਹੁਤ ਸਾਰੇ ਲੋਕਾਂ ਦੀਆਂ ਯਾਦਾਂ ਤਾਜ਼ੀਆਂ ਕਰਾ ਦੂਗੀ। ਅੱਜ ਵੀ ਜਦੋਂ ਪੁਰਾਣੀ ਗੱਡੀਆਂ ਸਟਾਰਟ ਹੁੰਦੀਆਂ ਤਾਂ ਲੋਕ ਕਹਿੰਦੇ ਆ ਕਿ ਪੁਰਾਣੀ ਯਾਦਾਂ ਤਾਜ਼ੀਆਂ ਹੋ ਗਈਆਂ। ਕੋਈ ਪੁਰਾਣੀ ਗੱਲ ਅਸੀਂ ਸੁਣ ਲਈਏ ਤਾਂ ਬਹੁਤ ਸਾਰੀਆਂ ਯਾਦਾਂ ਤਾਜ਼ੀਆਂ ਹੋ ਜਾਣਗੀਆਂ। ਹੋ ਸਕਦਾ ਮੈਂ ਇਸ ਗੱਡੀ ਨੂੰ ਓਨੇ ਵਧੀਆ ਤਰੀਕੇ ਨਾਲ ਦਿਖਾ ਸਕਿਆ ਹੋਵਾਂ, ਕਿਉਂਕਿ ਹੁਣ ਇਹ ਲੱਗੀ ਵੀ ਗੱਡੀਆਂ ਦੇ ਵਿਚਕਾਰ ਹੋਈ ਹੈ। ਕੋਈ ਖਾਸ ਤੌਰ ਤੇ ਇਰਾਦਾ ਵੀ ਨਹੀਂ ਸੀ ਕਿ ਇੱਦਾਂ ਦੀ ਕੋਈ ਸਟੋਰੀ ਕਰਨ ਦਾ, ਪਰ ਸਾਹਮਣੇ ਦੇਖ ਕੇ ਮੇਥੋਂ ਰਿਹਾ ਨਹੀਂ ਗਿਆ। ਤੁਹਾਡੇ ਬਹੁਤ ਸਾਰੇ ਸਵਾਲ ਰਹਿ ਗਏ ਹੋਣਗੇ, ਬਹੁਤ ਸਾਰੀਆਂ ਗੱਲਾਂ, ਤੁਹਾਡੇ ਜਜ਼ਬਾਤ ਰਹਿ ਗਏ ਹੋਣਗੇ। ਤਾਂ ਜਿਨ੍ਹਾਂ ਨੇ ਇਹਨਾਂ ਗੱਡੀਆਂ ਨੂੰ ਕਿਸੇ ਸਮੇਂ ਚਲਾਇਆ ਜਾਂ ਜਿਨ੍ਹਾਂ ਦੀਆਂ ਯਾਦਾਂ ਜੁੜੀਆਂ ਹੋਈਆਂ ਜਾਂ ਜੋ ਇਸ ਵੀਰ ਦੀ ਭਾਵਨਾ ਨੂੰ ਇੱਕ ਚੰਗੇ ਇਨਸਾਨ ਵਜੋਂ ਦੇਖਦੇ ਆ, ਜਿਹਨੇ ਆਪਣੇ ਦਾਦਾ ਜੀ ਦੀ ਯਾਦ ਨੂੰ ਅੱਜ ਵੀ ਸਾਂਭਿਆ ਹੋਇਆ, ਅੱਜ ਵੀ ਚਲਾਉਂਦਾ ਤੇ ਭਾਵੇਂ ਬਹੁਤ ਸਾਰੀਆਂ ਸਹੂਲਤਾਂ ਗੱਡੀ ਵਿੱਚ ਨਹੀਂ ਹੈਗੀਆਂ, ਫਿਰ ਵੀ ਇਹ ਸੇਵਾ ਵਿੱਚ ਵੀ ਇਸ ਗੱਡੀ ਨੂੰ ਲੈ ਕੇ ਚੱਲੇ ਆ। ਤਾਂ ਉਹ ਸਾਰੀਆਂ ਗੱਲਾਂ ਤੁਸੀਂ ਜਿਹੜੀ ਤੁਹਾਡੇ ਖਿਆਲ ਦੇ ਵਿੱਚ ਆਈਆਂ, ਮੈਂ ਨਹੀਂ ਕਰ ਸਕਿਆ ਹੋਊਗਾ, ਤੁਸੀਂ ਜ਼ਰੂਰ ਆਪਣੀਆਂ ਟਿੱਪਣੀਆਂ ਦੇ ਤੌਰ ਤੇ ਕਮੈਂਟ ਬਾਕਸ ਦੇ ਵਿੱਚ ਕਰਿਓ। ਤੇ ਤੁਹਾਨੂੰ ਇਹ ਪੂਰੀ ਕਹਾਣੀ, ਇਹ ਗੱਡੀ, ਇਹ ਗੱਲਬਾਤ ਕਿਸ ਤਰ੍ਹਾਂ ਲੱਗਦੀ ਹੈ, ਉਹ ਵੀ ਜ਼ਰੂਰ ਦੱਸਿਓ ਜੀ। ਗੁਰਪ੍ਰੀਤ ਸਿੰਘ ਦੇ ਨਾਲ Satnam Singh, Punjabi Lok Channel.